ਮੇਰਾ ਨਾਮ ਅਸ਼ਦੀਪ कौर ਸੰਰਾਇਆ ਮੈਂ ਸਿੱਖ ਮਾਰਸ਼ਲ ਆਰਟ ਜੋ ਕਿ ਤਾਮਿਲਨਾਡੂ ਦੇ ਇੱਕ ਮਦਰਾਇ ਵਿੱਚ ਹੋਈਆਂ ਸੀ ਹਾਂਜੀ ਤੇ ਮੈਂ ਬਾਬਾ ਦੀਪ ਸਿੰਘ ਅਟਕੇਖੜੀ ਦੀ ਸਟੂਡੈਂਟ ਆ ਜਿਹੜੇ ਮੇਰੇ ਉਸਤਾਦ ਜੀ ਆ ਗੁਰਪ੍ਰੀਤ ਸਿੰਘ ਉਸਤਾਦ ਜੀ ਜਿਹੜੇ ਮੈਨੂੰ ਟ੍ਰੇਨਿੰਗ ਦਿੰਦੇ ਆ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨ੍ਹਾਂ ਨੇ ਮੈਨੂੰ ਇੱਥੋਂ ਤੱਕ ਪਹੁੰਚਾ ਦਿੱਤਾ ਹੈ ਹਾਂਜੀ ਕਿਹੜਾ ਜਿਹੜਾ ਤੁਸੀਂ ਹਾਸਲ ਕੀਤਾ ਹੈ ਬ੍ਰੌਂਜ਼ ਮੈਡਲ ਹੈ ਹਾਂਜੀ ਕਿੰਨੇ ਕੁ ਬੱਚਿਆਂ ਨੇ ਪਾਰਟਿਸਪੇਟ ਕੀਤਾ ਉੱਥੇ ਬਹੁਤ سارے ਸਟੂਡੈਂਟ ਸੀ 100 ਤੋਂ ਅਬਵ ਸੀਗੇ ਯੂਥ ਗੇਮਸ ਅੰਡਰ 18 ਦੇ ਸਟੂਡੈਂਟ ਸੀਗੇ ਸਾਰੀ ਸੀ ਬਹੁਤ ਟਫ ਕੰਪੀਟੀਸ਼ਨ ਸੀ ਗਈ ਹਾਂਜੀ ਪੰਜਾਬ ਦੇ ਕਿੰਨੇ ਬੱਚੇ ਸੀਗੇ ਪੰਜਾਬ ਦੇ ਟੋਟਲ 14 ਸਟੂਡੈਂਟ ਸੀ 14 ਹਾਂਜੀ ਓਵਰਆਲ ਫਰਸਟ ਪੰਜਾਬ ਹੈ ਬॉयਜ਼ ਐਂਡ ਗਰਲਸ ਦੋਨਹੀਂ ਪੰਜਾਬ ਦੇ ਦੇ ਪਹਿਲੇ ਨੰਬਰ ਤੇ ਖਿਆਲਦੇ ਆਏ ਓਵਰਆਲ ਫਰਸਟ ਪੰਜਾਬ ਹੈ ਗਰਲਸ ਬॉयਜ਼ ਹਾਂਜੀ ਠੀਕ ਹੈ ਤੇ 3 ਤੋਂ ਜਿਲੇ ਚੁੱਕੇ ਹਾਂਜੀ ਫਰੀਦਕੋਟ ਜ਼ਿਲ੍ਹੇ ਚ ਮੈਂ ਹੀ ਸਟੂਡੈਂਟ ਸੀ ਜਿਹੜਾ ਉੱਧਰ ਗਿਆ ਠੀਕ ਹੈ ਤੁਸੀਂ ਹੋਰ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ ਕੀ ਸੰਦੇਸ਼ ਦੇਣਾ ਚਾਹੋਗੇ ਵੀ ਤੁਸੀਂ ਗੱਤਕੇ ਨਾਲ ਜੁੜੋ ਬਹੁਤ ਵਧੀਆ ਇੱਕ ਸੈਲਫ ਡਿਫੈਂਸ ਹੈ ਆਲਮੋਸਟ ਗਰਲਸ ਦੇ ਲਈ ਤਾਂ ਬਹੁਤ ਵਧੀਆ ਗੇਮ ਹੈ ਕਿਉਂਕਿ ਅੱਜ ਕੱਲ ਜੋ ਵੀ ਮਾਹੌਲ ਚੱਲ ਰਿਹਾ ਹੈ ਬਹੁਤ ਜ਼ਰੂਰੀ ਹੈ ਗਰਲਸ ਦੇ ਲਈ ਹਾਂਜੀ ਪਰ ਸਾਨੂੰ ਬੜਾ ਮਾਣ ਹੋ ਰਿਹਾ ਜੀ ਹਰ ਵਾਰ ਤਕਰੀਬਨ ਸਾਡੇ ਸਤਕਾਰਯੋਗ ਸਪੀਕਰ ਸਾਹਿਬ ਜੋ ਸਾਡੇ ਬੱਚਿਆਂ ਨੂੰ ਬਹੁਤ ਮਾਣ ਦਿੰਦੇ ਨੇ ਇਸ ਵਾਰ ਵੀ ਕੋੜਗਪੁਰਾ ਪਹੁੰਚਣ ਤੇ ਸਰਦਾਰ ਮਣੀਤਾਲੀ왈ਜੀ ਵੱਲੋਂ ਬੱਚੇ ਦਾ ਬਹੁਤ ਸਾਰਾ ਮਾਨ ਕੀਤਾ ਗਿਆ ਜੀ ਅਸੀਂ ਧੰਨਵਾਦ ਕਰਦੇ ਆ ਜੀ ਇਹਨਾਂ ਬੱਚਿਆਂ ਦੀ ਜੋ ਕਲਾਸ ਹੈ ਜੀ ਉਹ ਬੁਆਏ ਸਕੂਲ ਦੇ ਵਿੱਚ ਲੱਗਦੀ ਹੈ ਜੀ ਡੇਲੀ ਸ਼ਾਮ ਨੂੰ 5 ਤੋਂ 7 ਇਹ ਬੱਚੇ ਉੱਥੇ ਟ੍ਰੇਨਿੰਗ ਕਰਦੇ ਨੇ ਗੁਰੂ ਸਾਹਿਬ ਦੀ ਕਿਰਪਾ ਨਾਲ ਹਰ ਮਰ ਥਾਂ ਦੇ ਮੱਲਾ ਮਾਰ ਰਹੇ ਨੇ ਅੱਗੇ ਤੋਂ ਵੀ ਅਸੀਂ ਕੋਸ਼ਿਸ਼ ਕਰਾਂਗੇ ਇਸ ਤੋਂ ਅੱਗੇ ਆਉਣ ਦੀ ਪਹਿਲਾਂ ਵੀ ਕੁਝ ਬੱਚਿਆਂ ਨੇ ਕਾਫੀ ਬੁਲੰਦੀਆਂ ਹਾਸਲ ਕੀਤੀਆਂ ਸੀ ਜੀ ਮੈਡਿਕਸ ਜੀ ਸਰ ਉਦੋਂ ਵੀ ਹਾਂਜੀ ਉਹ ਬੱਚੇ ਵੀ ਆਪਣੇ ਨੈਸ਼ਨਲ ਖੇਡ ਕੇ ਆਏ ਸੀ ਜੀ ਇਹ ਜੋ ਖੇਲੋ ਇੰਡੀਆ ਜੋ ਮੋਦੀ ਵੱਲੋਂ ਗੇਮ ਹੁੰਦੀ ਹੈ ਜੀ ਪੰਜਾਬ ਸਰਕਾਰ ਦਾ ਵੀ ਸਹਿਯੋਗ ਹੁੰਦਾ ਹੈ ਉਹਨਾਂ ਵੱਲੋਂ ਕਰਵਾਈ ਗਈ ਜੀ ਉਹਦੇ ਵਿੱਚ ਸਾਡੀ ਬੱਚੀ ਜੋ 3 ਪੋਜੀਸ਼ਨ ਹਾਸਲ ਕਰਕੇ ਆਈ ਹੈ ਜੀ ਪੂਰੇ ਇੰਡੀਆ ਦੇ ਵਿੱਚੋਂ ਹਾਂਜੀ ਸਰ ਬਿਲਕੁਲ ਦੇਖੋ ਮੈਂ ਜ਼ਿਲਾ ਗੱਤਕਾ ਐਸੋਸੀਏਸ਼ਨ ਦਾ ਪ੍ਰਧਾਨ ਹੋਣ ਦੇ ਨਾਤੇ ਸਾਡੀ ਇਹ ਬੱਚੀ ਅਰਸ਼ਦੀਪ ਕੌਰ ਜਿਨੇ ਬਹੁਤ ਵੱਡਾ ਮਾਰਕਾ ਮਾਰਿਆ ਖੇਲੋ ਇੰਡੀਆ ਦੇ ਵਿੱਚ ਇਹਨੇ ਇੰਡੀਆ ਚੋਂ ਤੀਜੀ ਪੋਜੀਸ਼ਨ ਹਾਸਲ ਕੀਤੀ ਹੈ ਗੱਤਕੇ ਦੇ ਵਿੱਚ ਸਾਡੀ ਵਿਰਾਸਤੀ ਖੇਡ ਹੈ ਗੱਤਕਾ ਸਾਡੇ ਗੁਰੂਆਂ ਨੇ ਸਾਨੂੰ ਇਹ ਖੇਡ ਬਖਸ਼ੀ ਹੈ ਔਰ ਇਸ ਖੇਡ ਨੂੰ ਉੱਪਰ ਲੈ ਜਾਣ ਦੇ ਵਿੱਚ ਅਸੀਂ ਆਪਣਾ ਯੋਗਦਾਨ ਪਾ ਰਹੇ ਹਾਂ ਕੋਸ਼ਿਸ਼ ਕਰਨੇ ਆ ਵੀ ਸਾਡੇ ਬੱਚੇ ਵੱਧ ਤੋਂ ਵੱਧ ਬੱਚੇ ਇਸ ਖੇਡ ਦੇ ਨਾਲ ਜੁੜਨ ਔਰ ਇਹਨਾਂ ਬੱਚਿਆਂ ਨੂੰ ਵੇਖ ਕੇ ਜਿਹੜੀ ਇਹਨਾਂ ਨੇ ਇਹ ਮਾਰ ਕੇ ਮਾਰਿਆ ਇਹਨਾਂ ਨੂੰ ਵੇਖ ਕੇ ਜਦੋਂ ਇਹਨਾਂ ਦਾ ਸਨਮਾਨ ਹੁੰਦਾ ਮਾਨ ਹੁੰਦਾ ਤਾਂ ਸਾਡੇ ਹੋਰ ਨਾ ਬੱਚਿਆਂ ਦੇ ਵਿੱਚ ਵੀ ਇਹ ਜਾਗ ਲੱਗਦੀ ਹੈ ਔਰ ਉਹਨਾਂ ਨੂੰ ਵੀ ਇਹ ਜਜ਼ਬਾ ਪੈਦਾ ਹੁੰਦਾ ਵੀ ਅਸੀਂ ਵੀ ਇਹ ਜਿਹੜੀ ਸਾਡੀ ਗੱਤਕੇ ਦੀ ਖੇਡ ਹੈ ਇਹਦੇ ਨਾਲ ਜੁੜੀਏ ਔਰ ਮੈਂ ਸਾਡੀ ਗਤਕਾ ਐਸੋਸੀਏਸ਼ਨ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਨੇ ਗਤਕੇ ਨੂੰ ਨੈਸ਼ਨਲ ਲੈਵਲ ਤੇ ਇੰਟਰਨੈਸ਼ਨਲ ਲੈਵਲ ਤੇ ਲਿਜਾ ਕੇ ਬੜਾ ਮਾਣ ਬਖਸ਼ਿਆ 올림픽 ਖੇਡਾਂ ਦੇ ਵਿੱਚ ਵੀ ਗਤਕਾ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਮਲ ਹੋਊਗਾ ਔਰ ਬੱਚਿਆਂ ਦੀ ਗ੍ਰੈਜੂਏਸ਼ਨ ਹੋਊਗੀ ਹੁਣ ਹੁਣ ਵੀ ਹੋ ਰਹੀ ਹੈ ਬੱਚਿਆਂ ਨੂੰ ਪੜ੍ਹਾਈ ਦੇ ਜਿਹੜਾ ਹੈਗਾ ਵੇਟੇਜ ਮਿਲਦੀ ਹੈ ਐ ਐਡਮਿਸ਼ਨ ਦੇ ਵਾਸਤੇ ਵੇਟੇਜ ਮਿਲਦੀ ਹੈ ਇਹਦੇ ਨਾਲ ਔਰ ਸਭ ਤੋਂ ਵੱਡੀ ਗੱਲ ਇਹ ਹੈ ਵੀ ਸਾਡੀ ਜਿਹੜੀ ਵਿਰਾਸਤ ਹੈ ਉਹ ਸਾਡੀ ਵਿਰਾਸਤ ਨਾਲ ਅਸੀਂ ਬੱਚਿਆਂ ਨੂੰ ਜੋੜਦੇ ਆਂ ਇਸ ਕਰਕੇ ਮੈਂ ਇਹ ਬੇਟੀ ਨੂੰ ਸਾਡੀ ਨੂੰ ਵਧਾਈ ਦਿੰਦਾ ਸਭ ਤੋਂ ਪਹਿਲਾਂ ਤਾਂ ਲੱਖ ਲੱਖ ਵਧਾਈ ਦਿੰਦਾ ਇਹਦੇ ਮਾਪਿਆਂ ਨੂੰ ਵਧਾਈ ਦਿੰਦਾ ਜਿਨ੍ਹਾਂ ਨੇ ਇਹਨੂੰ ਪ੍ਰੇਰਿਤ ਕੀਤਾ ਇਸ ਪਾਸੇ ਜੁੜਨ ਨੂੰ ਤੇ ਸਾਡੇ ਕੋਚ ਹੈ ਗੁਰਪ੍ਰੀਤ ਸਿੰਘ ਜੀ ਕੋਚ ਸਾਹਿਬ ਇਹਨਾਂ ਦਾ ਬੜਾ ਬੜਾ ਯੋਗਦਾਨ ਹੈ ਇਹਨਾਂ ਨੂੰ ਵੀ ਮੈਂ ਲੱਖ ਲੱਖ ਮੁਬਾਰਕਬਾਦ ਦਿੰਦਾ ਵੀ ਬੱਚੇ ਨੂੰ ਟ੍ਰੇਨ ਕਰਕੇ ਇਹਨਾਂ ਨੇ ਇਸ ਲੈਵਲ ਤੱਕ ਟ੍ਰੇਨ ਕੀਤਾ ਵੀ ਇਹਨਾਂ ਨੇ ਨੈਸ਼ਨਲ ਲੈਵਲ ਦੇ ਉੱਤੇ ਜਿਹੜਾ ਇਹ ਮਾਰਕਾ ਮਾਰਿਆ ਔਰ ਸਾਨੂੰ ਇਹ ਮਾਣ ਹੈ ਕਿ ਇੰਟਰਨੈਸ਼ਨਲ ਲੈਵਲ ਤੱਕ ਵੀ ਇਹ ਸਾਡੇ ਖਿਡਾਰੀ ਹੈ ਜਿਹੜੇ ਸਾਡਾ ਇਹ ਸਾਡੇ ਜ਼ਿਲ੍ਹੇ ਦਾ ਨਾਮ ਰੌਸ਼ਨ ਕਰਨਗੇ ਸਾਡੇ ਇਲਾਕੇ ਦਾ ਨਾਮ ਰੌਸ਼ਨ ਕਰਨਗੇ ਮંત્રી ਜੀ ਅਜੇ ਇੱਕ ਫੇਟੀ ਨੇ ਕਾਫੀ ਵਾਰ ਕਮਾਰਿਆ ਹੈ ਜੀ ਅਫਸਰ ਨੇ ਕੀ ਕਹਿੰਦੇ ਹੋ ਇਹ ਜਿਹੜੀ ਸਾਡੀ ਬੱਚੀ ਹੈ ਅਰਸ਼ਦੀਪ कौर ਸਮਰਾ ਇਹਨਾਂ ਨੇ ਆਰਸ਼ਦੀਪ कौर ਸਮਰਾ ਜਿਹੜੇ ਤਾਮਲਨਾਟੂ ਦੇ ਸ਼ਹਿਰ ਮਦਰਾਈ ਵਿੱਚ ਖੇ ਹੋਈਆਂ ਜਿਹੜੀਆਂ ਖੇਲੋ ਇੰਡੀਆ ਗੇਮ ਤੇ ਜਿਹੜੀਆਂ ਸਿੱਖ ਆਰਟ ਮਾਰਸ਼ਲ ਆਰਟ ਹੈ ਗੱਤਕਾ ਉਹਦੇ ਵਿੱਚ ਇਹ ਮੈਡਲ ਲੈ ਕੇ ਇੱਥੇ ਪਹੁੰਚੀ ਹੈ ਮੈਂ ਇਸ ਬੱਚੀ ਨੂੰ ਇਹਨਾਂ ਦੇ ਮਾਪਿਆਂ ਨੂੰ ਤੇ ਇਹਨਾਂ ਦੇ ਜਿਹੜੇ ਕੋਚ ਸਾਹਿਬਾ ਨਾ ਗੁਰਪ੍ਰੀਤ ਸਿੰਘ ਜੀ ਇਹਨਾਂ ਨੂੰ ਮਾਨਯੋਗ ਸਪੀਕਰ ਸਾਹਿਬ ਵੱਲੋਂ ਕਲਤਾਰ ਸਿੰਘ ਸੰਧਵਾ ਵੱਲੋਂ ਤੇ ਸਾਡੀ ਸਮੁੱਚੀ ਟੀਮ ਵੱਲੋਂ ਬਹੁਤ-ਬਹੁਤ ਮੁਬਾਰਕਵਾਹ ਦਿੰਦਾ ਹੈ ਇਹ ਬੱਚੇ ਸਾਡੇ ਹੋਰਾਂ ਬੱਚਿਆਂ ਲਈ ਵੀ ਰੋਲ ਮਾਡਲ ਦਾ ਕੰਮ ਕਰਨਗੇ ਤੇ ਇਹ ਭਵਿੱਖ ਵਿੱਚ ਹੋਰ ਤਰੱਕੀਆਂ ਕਰਨ ਇਹ ਹੀ ਸਾਡੀ ਦੁਆ ਹੈ ਤੇ ਪਹਿਲਾਂ ਵੀ ਜਿਹੜੇ ਬੱਚੇ ਇਹ ਸਾ ਮੈਡਲ ਲੈ ਕੇ ਆਏ ਸੀ ਉਹਨਾਂ ਨੂੰ ਵੀ ਮਾਨਯੋਗ ਸਪੀਕਰ ਸਾਹਿਬ ਵੱਲੋਂ ਮਾਨ ਸਤਕਾਰ ਦਿੱਤਾ ਕਿ ਉਹਨਾਂ ਦੀ ਹੌਸਲਾ ਵਜਾਈ ਕੀਤੀ ਗਈ ਇਸ ਬੱਚੀ ਲਈ ਵੀ ਮਾਰਦੇ ਕਿ ਸਪੀਕਰਤਾ ਲੋਕ 11000 ਰੁਪਏ ਦਾ ਨਾਮ ਇਹਨਾਂ ਨੂੰ ਬੱਚੀ ਨੂੰ ਹੌਸਲਾ ਪਜਾਈ ਦਿੱਤਾ ਜਾਵੇਗਾ